ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ ਹੈ, ਆਪਾਂ ਲੈ ਕੇ ਆਏ ਖੰਘ ਸੰਬੰਧੀ, ਵੀ ਖੰਘ ਵਾਸਤੇ ਦੇਸੀ ਨੁਕਤਾ ਕੀ ਕਰਨਾ ਚਾਹੀਦਾ, ਜੋ ਅਸੀਂ ਆਪਾਂ ਅਪਣਾਉਣੇ। ਆਪਾਂ ਕਿਸੇ ਦੱਸੀ ਦਸਾਈ ਗੱਲ ਨਹੀਂ ਕਰਦੇ, ਜੋ ਆਪਾਂ ਆਪਣੇ ਘਰ ਵਿੱਚ ਅਪਣਾਉਣੇ ਆ ਉਹੀ ਤੁਹਾਨੂੰ ਦੱਸਦੇ ਹਾਂ। ਤੇ ਖੰਘ ਦਾ ਹੈਗਾ ਜੀ ਇਲਾਜ, ਕਿੰਨੀ ਮਰਜ਼ੀ ਖੰਘ ਹੋਵੇ ਭਾਵੇਂ, ਤੇ ਉਹਦਾ ਇਲਾਜ ਹੈਗਾ। ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਲੈ ਲਓ। ਦੇਸੀ ਘਿਓ ਲੈ ਕੇ ਵਿੱਚ ਉਹਦੇ ਥੋੜ੍ਹਾ ਜਿਹਾ ਗੁੜ ਪਾ ਲਓ, ਉਹਨੂੰ ਨਾ ਕਲਕਾ ਜੇ ਲਓ। ਹੌਲੀ ਹੌਲੀ ਮਿੱਠੀ ਮਿੱਠੀ ਅੱਗ 'ਤੇ ਕਲਕਾਉਣਾ ਗਾ ਗੁੜ 'ਤੇ, ਗੁੜ ਨੂੰ ਪਕਾਉਣਾ ਗਾ। ਪਕਾ ਕੇ ਉਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲਓ ਅਤੇ ਇਸ ਨਾਲ ਕਿੰਨੀ ਵੀ ਪੁਰਾਣੀ ਖੰਘ ਹੋਵੇ ਅਤੇ ਕਿੰਨੀ ਵੀ ਆ ਕਰੋਨਾ ਵੇਲੇ ਖੰਘ ਕਹਿੰਦੇ ਸੀ ਸਾਡੇ ਨਾ ਖੰਘ ਤੋਂ ਪ੍ਰਧਾਨ ਸਾਹਿਬ ਨੂੰ ਉਦੋਂ ਇਹੋ ਜਿਹੀ ਖੰਘ ਛਿੜੀ, ਕਿਤੇ ਛਿੜੀ ਨਹੀਂ ਸੀ ਉਹ ਖੰਘ, ਬਹੁਤ ਜ਼ਿਆਦਾ ਖਤਰਨਾਕ ਖੰਘ ਛਿੜੀ ਸੀ। ਅਤੇ ਫਿਰ ਅਸੀਂ ਦਵਾਈ ਦਵਾਈ ਬਹੁਤ ਜ਼ਿਆਦਾ, ਡਾਕਟਰ ਕਹਿਣ ਵੀ ਇਹਨੂੰ ਅੰਦਰ ਰੱਖੋ, ਕਰੋਨਾ। ਉਦੋਂ ਕਰੋਨਾ ਦਾ ਬਹੁਤ ਸਾਰਿਆਂ ਨੂੰ ਹੋਊਗਾ ਬਣਿਆ ਹੋਇਆ ਸੀ ਅਤੇ ਡਰ ਵੀ ਲੱਗਦਾ ਸੀ ਕਰੋਨਾ ਵੇਲੇ। ਤਾਂ ਨਾ ਸਾਡੇ ਉਦੋਂ ਲੱਕੜ ਵਾਲੇ ਮਿਸਤਰੀ ਲੱਗੇ ਹੋਏ ਸੀ। ਚਲੋ ਉਹਨਾਂ ਨੇ ਵੀ ਇਹਨਾਂ ਦੀ ਹਾਲਤ ਦੇਖੀ ਬਹੁਤ ਖਰਾਬ। ਇਹ ਕਿਹਾ ਕਰਨ ਸਾਨੂੰ ਤਾਂ ਸਾਹ ਨਹੀਂ ਆਉਂਦਾ, ਵੀ ਮੈਨੂੰ ਦਾਖਲ ਕਰੋ। ਦਾਖਲ ਕਰਨ ਦਾ ਉਦੋਂ ਟਾਈਮ ਨਹੀਂ ਸੀ ਹੈਗਾ, ਕਿਉਂਕਿ ਹਾਲਾਤ ਬਹੁਤ ਇਹੋ ਜਿਹੇ ਬਣੇ ਹੋਏ ਸੀ, ਡਰ ਦਾ ਮਾਹੌਲ ਬਣਿਆ ਹੋਇਆ ਸੀ, ਦਾਖਲ ਆਪਾਂ ਨਹੀਂ ਸੀ ਕਰ ਸਕਦੇ। ਚਲੋ ਅਸੀਂ ਜਦੋਂ ਦਵਾਈ ਬੂਟੀ ਦਵਾਉਂਦੇ ਰਹੇ ਘਰੇ, ਡਾਕਟਰ ਤੋਂ ਲਿਆ ਕੇ ਦਿੰਦੇ ਰਹੇ ਦਵਾਈ, ਤਾਂ ਫਿਰ ਸਾਡੇ ਇੱਕ ਦਿਨ ਮਿਸਤਰੀ ਨੇ ਇਹਨਾਂ ਦੀ ਹਾਲਤ ਦੇਖ ਕੇ ਕਿਹਾ, ਇਹ ਕਿਹਾ ਕਰਨ ਮੈਨੂੰ ਤਾਂ ਸਾਹ ਨਹੀਂ ਆਉਂਦਾ ਹੈਗਾ ਖੰਘ ਨਾਲ। ਅਤੇ ਮੈਂ ਇੰਨਾ ਚਿਰ ਹੋ ਗਿਆ ਸੀ, ਮੈਂ ਵੀ ਕਹਾਂ ਵੀ ਆਪਾਂ ਕਹਿੰਦੇ ਕਰੋਨਾ ਹੈ ਨਹੀਂ ਗਾ, ਹੈ ਨਹੀਂ ਗਾ, ਵੀ ਇਹੋ ਜਿਹੀ ਖੰਘ ਕਦੇ ਵੀ ਛਿੜੀ ਨਹੀਂ ਹੈਗੀ ਇਹਨਾਂ ਨੂੰ, ਜਿਹੜੀ ਆਹ ਖੰਘ ਛਿੜੀ ਹੈਗੀ ਐਤਕੀ, ਅਤੇ ਬਹੁਤ ਔਖਾ ਸਾਹ ਆਇਆ ਕਰੇ। ਚਲੋ ਫਿਰ ਸਾਡੇ ਜਿਹੜੇ ਲੱਕੜ ਵਾਲਾ ਮਿਸਤਰੀ ਸੀ, ਉਹ ਸਾਡੇ ਪਰਿਵਾਰਕ ਰਿਲੇਸ਼ਨ ਨੇ ਉਹਨਾਂ ਨਾਲ, ਅਤੇ ਉਹ ਕਹਿੰਦਾ ਮੈਂ ਦਵਾਈ ਬਣਾ ਕੇ ਦਿੰਦਾ ਖੰਘ ਤੋਂ। ਅਸੀਂ ਆਖਿਆ ਵੀ ਤੂੰ ਬਣਾ ਦੇ, ਜਦੋਂ ਸਾਰੇ ਡਾਕਟਰਾਂ ਨੇ ਬਾਹ ਲਾ ਲਈ ਵੀ ਹੁਣ ਤੂੰ ਵੀ ਆਪਦੀ ਲਾ ਕੇ ਦੇਖ ਲੈ ਬਾਹ ਤਾਂ। ਫਿਰ ਉਹਨੇ ਨਾ ਗੁੜ ਕਾੜ ਕੇ ਦਿੱਤਾ ਦੇਸੀ ਘਿਓ ਦੇ ਵਿੱਚ, 2 ਚਮਚੇ ਦੇਸੀ ਘਿਓ ਦੇ ਪਾ ਲਏ ਉਹਨਾਂ ਨੇ ਅਤੇ ਥੋੜ੍ਹਾ ਜਿਹਾ ਗੁੜ ਪਾ ਲਿਆ ਇੰਨਾ ਸਾਰਾ। ਗੁੜ ਪਾ ਕੇ ਜਦੋਂ ਕਲਕਾ ਕੇ ਜੇ ਉਹਨੂੰ ਚੰਗੀ ਤਰ੍ਹਾਂ ਦਿੱਤਾ, ਵਿੱਚ ਪੀਸ ਕੇ ਕਾਲੀ ਮਿਰਚ ਪਾਤੀ। ਕਾਲੀ ਮਿਰਚ ਜਦੋਂ ਪਾਤੀ ਵਿੱਚ ਨਾ ਉਹਦੇ, ਫਿਰ ਮਗਰੋਂ ਟਿੱਕੀਆਂ ਜਿਹੀਆਂ ਬਣ ਜਾਂਦੀਆਂ ਨੇ।
ਗੁੜ ਕਲਕ ਕੇ ਜਦੋਂ ਇਕੱਠਾ ਹੋ ਜਾਂਦਾ, ਵਧੀਆ ਟਿੱਕਾ ਜਿਹਾ ਬਣ ਜਾਂਦਾ, ਫਿਰ ਉਹਨੂੰ ਨਾ ਤੁਸੀਂ ਉਹਦੇ ਨਾਲ ਸੋਟੇ ਜਾਂ ਕੂੰਡੇ ਨਾਲ, ਬੇਲਣੇ ਨਾਲ ਭੰਨ ਸਕਦੇ ਹੋ ਜ਼ੋਰ ਨਾਲ ਮਾਰ ਕੇ, ਅਤੇ ਉਹ ਫਿਰ ਅਲੱਗ ਅਲੱਗ ਹੋ ਜਾਣਗੀਆਂ, ਨਹੀਂ ਇਕੱਠੀਆਂ ਹੋ ਜਾਂਦੀਆਂ ਨੇ। ਫਿਰ ਉਹਨੂੰ ਚੂਸ ਜੇ ਲਓ ਤੁਸੀਂ ਮੂੰਹ ਦੇ ਵਿੱਚ ਪਾ ਕੇ ਚੂਸ ਲਓ ਅਤੇ ਤੁਹਾਡੀ ਖੰਘ ਨੂੰ ਨਾਲ ਦੀ ਨਾਲ ਰਾਹਤ ਆ ਜੂਗੀ, ਜਿੰਨੀ ਵੀ ਮਰਜ਼ੀ ਪੁਰਾਣੀ ਖੰਘ ਹੋਵੇ। ਹੁਣ ਤਾਂ ਸਾਡੇ ਇਹਨਾਂ ਨੂੰ ਆਦਤ ਹੀ ਬਣ ਗਈ, ਜਦੋਂ ਮਾੜੀ ਜਿਹੀ ਖੰਘ ਛਿੜਦੀ ਆ, ਉਦੋਂ ਕਹਿਣਗੇ ਵੀ ਸਰਜੀਤ ਨੂੰ ਬੁਲਾ ਕੇ ਲਿਆਓ, ਖੰਘ ਦੀ ਦਵਾਈ ਬਣਾ ਕੇ ਦਊਗਾ। ਜੇ ਮੈਂ ਕਹਿ ਦਿੰਦੀ ਮੈਂ ਬਣਾ ਦਿੰਦੀ ਹਾਂ, ਘਰ ਦੇ ਵਿੱਚ ਮੇਰੇ 'ਤੇ ਯਕੀਨ ਨਹੀਂ ਕਰਦੇ। ਇੰਨਾ ਵਿਸ਼ਵਾਸ ਹੋ ਗਿਆ ਹੁਣ ਉਹਨਾਂ 'ਤੇ ਦਵਾਈ ਬਣਾਉਂਦੇ ਆ। ਜਾਂ ਹੁਣ ਜਿਵੇਂ ਆ ਗਰਦ ਚੱਲਦੀ ਹੈ, ਆਪਾਂ ਨੂੰ ਸ਼ੱਕਰ ਘਿਓ ਖਾਣਾ ਚਾਹੀਦਾ ਖੰਘ ਤੋਂ, ਇਹ ਵੀ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਦੇਸੀ ਖੰਡ ਹੋ ਜਾਂਦੀ, ਦੇਸੀ ਉਹ ਹੋ ਜਾਂਦਾ, ਸ਼ੱਕਰ ਹੋ ਜਾਂਦੀ ਹੈ, ਦੇਸੀ ਘਿਓ ਹੋ ਜਾਂਦਾ ਨਾਲ। ਇਹਦੇ ਨਾਲ ਵੀ ਗਰਦ ਦੀ ਬਿਮਾਰੀ ਤੋਂ ਬਚਿਆ ਜਾ ਰਿਹਾ, ਨਾਲੇ ਵੀ ਠੰਡੀ ਹੈ ਗਰਮੀਆਂ ਦੇ ਵਿੱਚ। ਅੱਗੇ ਆਪਣੇ ਬਜ਼ੁਰਗ ਖਾਂਦੇ ਹੁੰਦੇ ਸੀ, ਸ਼ੱਕਰ ਘਿਓ ਦੇ ਕੌਲੇ ਕੌਲੇ ਖਾ ਜਾਂਦੇ ਸੀ। ਮੇਰਾ ਬਾਪੂ ਤਾਂ ਜਦੋਂ ਹਾੜੀ ਦਾ ਕੰਮ ਸ਼ੁਰੂ ਹੋ ਜਾਂਦਾ ਤਾਂ ਸ਼ੱਕਰ ਮੁੱਕਣ ਨਾ ਦਿੰਦਾ, ਪਹਿਲਾਂ ਸ਼ੱਕਰ ਲਿਆਉਂਦਾ। ਹੁਣ ਵੀ ਅਸੀਂ ਰੋਜ਼ ਸ਼ੱਕਰ ਘਿਓ ਪਾ ਕੇ ਖਾਂਦੇ ਆ ਸਾਰੇ। ਅਤੇ ਇਹਦੇ ਨਾਲ ਜਿਹੜੀ ਗਲੇ ਦੀ ਖਾਰਸ਼ ਵਗੈਰਾ ਹੁੰਦੀ ਹੈ ਨਾ, ਉਹ ਠੀਕ ਹੋ ਜਾਂਦੀ ਹੈ। ਅਤੇ ਘਰੇਲੂ ਨੁਕਤੇ ਨੇ ਖੰਘ ਤੋਂ। ਅੱਜ ਮੈਂ ਕਿਹਾ, ਮੈਂ ਦੱਸ ਰਿਹਾ, ਜਦੋਂ ਸਾਡੇ ਘਰ 'ਚ ਆਰਾਮ ਆਇਆ ਤਾਂ ਹੋਰਾਂ ਨੂੰ ਵੀ ਆਰਾਮ ਆਵੇ, ਇਸ ਬਿਮਾਰੀ ਤੋਂ ਨਿਜਾਤ ਆਵੇ। ਖੰਘ ਨਾਲ ਆਪਣੇ ਆਪਣੇ ਆ ਜਿਹੜੇ ਸੂਤ ਨੇ ਇਕੱਠੇ ਹੋ ਜਾਂਦੇ ਅਤੇ ਬਹੁਤ ਦਿੱਕਤ ਆਉਂਦੀ ਹੈ, ਸਾਹ ਲੈਣ ਦੇ ਵਿੱਚ ਤਕਲੀਫ ਆਉਂਦੀ ਹੈ ਅਤੇ ਬੱਖੀਆਂ ਇਕੱਠੀਆਂ ਹੋ ਜਾਂਦੀਆਂ। ਸਾਨੂੰ ਪਤਾ ਅਸੀਂ ਕਿਵੇਂ ਇਹਨਾਂ ਨਾਲ ਇੱਕ ਮਹੀਨਾ ਕੱਟਿਆ ਅਤੇ ਉਦੋਂ ਦੀ ਕਮਜ਼ੋਰੀ ਪਈ ਹੋਈ ਹਜੇ ਤੱਕ ਠੀਕ ਨਹੀਂ ਆਈ ਇਹਨਾਂ ਦੀ। ਅਤੇ ਅੱਜ ਤੁਹਾਨੂੰ ਖੰਘ ਬਾਰੇ ਜਾਣਕਾਰੀ ਦਿੱਤੀ ਹੈ। ਜਿੰਨੀ ਕੁ ਆਪਣੇ ਕੋਲ ਜਾਣਕਾਰੀ ਜਿਸ ਚੀਜ਼ ਦੀ ਹੈਗੀ, ਉਸ ਚੀਜ਼ ਦੀ ਦੇਈ ਜਾਵਾਂਗੇ। ਅਤੇ ਤੁਸੀਂ ਅਜਮਾ ਕੇ ਜ਼ਰੂਰ ਦੇਖਿਓ ਇੱਕ ਵਾਰ, ਜਿਹੜੇ ਭੈਣ ਭਰਾਵਾਂ ਨੂੰ ਖੰਘ ਆ, ਫਿਰ ਦੱਸਿਓ ਵੀ ਕਿਵੇਂ ਕਾਮਯਾਬ ਹੋਇਆ ਨੁਕਤਾ ਸਾਡਾ। ਇੱਕ ਭੈਣ ਨੇ ਮੇਰੀ ਘੜੀ ਬਾਰੇ ਪੁੱਛਿਆ ਤੇ ਤੁਹਾਡੀ ਘੜੀ ਬਹੁਤ ਸੋਹਣੀ ਆ, ਅਮਨ ਗੋਲਡੀ ਨੇ। ਇਹ ਘੜੀ ਭੈਣੇ ਮੇਰੇ ਜਨਮ ਦਿਨ 'ਤੇ ਲੈ ਕੇ ਦਿੱਤੀ ਸੀ ਮੈਨੂੰ, ਅਤੇ ਦੋ ਘੜੀਆਂ ਲਿਆਈ ਸੀ ਮੈਂ। ਮੇਰੇ ਕੋਲ ਨਾ ਘੜੀ ਨਹੀਂ ਸੀ ਪਹਿਲਾਂ, ਬਸ ਵਿਆਹ ਵਾਲੀ ਘੜੀ ਤੋਂ ਮਗਰੋਂ ਇੱਕ ਦੋ ਘੜੀਆਂ ਜਿਹੀਆਂ ਲੈਤੀਆਂ, ਮੁੜ ਕੇ ਬਸ ਚਾਅ ਜਿਹੇ ਵਿੱਚ ਹੀ ਰਹਿ ਗਏ ਘੜੀ ਦੇ। ਹੁਣ ਮੈਨੂੰ ਚਾਅ ਜਿਹਾ ਚੜ੍ਹਿਆ ਸੀ ਘੜੀ ਲੈਣ ਦਾ, ਫਿਰ ਮੈਂ ਇੱਥੋਂ ਲੋਕਲ ਹੀ ਆਪਣੇ ਬਾਜ਼ਾਰ 'ਚੋਂ ਘੜੀ ਲੈ ਲਈ ਸੀ। ਇਹ ਮੈਨੂੰ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਮੈਂ ਹੁਣ ਬੰਨ੍ਹ ਲੈਂਦੀ ਹਾਂ ਵੀ, ਲੈਤੀ ਵੀ ਬੰਨ੍ਹ ਵੀ ਲੈਂਦੀ ਹਾਂ। ਹਜੇ ਦੂਜੀ ਮੈਂ ਘੱਟ ਬੰਨ੍ਹਦੀ, ਉਹਦਾ ਨਾ ਡੈਲ ਜਿਹਾ ਖੁੱਲ੍ਹਾ ਗਾ, ਇਹ ਇੱਕ ਥਾਂ ਸੈੱਟ ਖੜੀ ਰਹਿੰਦੀ ਆ ਤੇ ਉਹ ਖੜਦੀ ਨਹੀਂ ਹੈਗੀ। ਇਸ ਕਰਕੇ ਮੈਂ ਇਹਨੂੰ ਵੱਧ ਬੰਨ੍ਹਦੀ ਹਾਂ, ਉਹਨੂੰ ਘੱਟ ਬੰਨ੍ਹਦੀ ਹਾਂ। ਚੀਜ਼ ਕੋਈ ਵੀ ਆਪਣੇ ਮਨ ਨੂੰ ਫਿੱਟ ਲੱਗਦੀ, ਆਪਾਂ ਉਹੀ ਬੰਨ੍ਹਦੇ ਹਾਂ, ਦੂਜੀ ਬੰਨ੍ਹਦੇ ਨਹੀਂ ਹੈਗੇ। ਤੇ ਭੈਣ ਨੇ ਘੜੀ ਬਾਰੇ ਪੁੱਛਿਆ ਤੀ, ਆਪਾਂ ਉਹਨਾਂ ਨੂੰ ਘੜੀ ਦਾ ਦੱਸਿਆ ਗਾ ਤੇ ਉਹ ਕਹਿੰਦੀ ਮੈਨੂੰ ਬਹੁਤ ਸੋਹਣੀ ਲੱਗਦੀ ਹੈ ਤੁਹਾਡੇ ਹੱਥ ਤੇ ਬੰਨੀ ਲੱਗਦੀ। ਚਲੋ ਭੈਣੇ, thank you, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਘੜੀ ਬਾਰੇ ਤਾਰੀਫ ਕੀਤੀ। ਹੈ ਦੇਸੀ ਹੋਈ ਹੈ, ਓਰੀਜਨਲ ਨਹੀਂ ਹੈਗੀ। ਚਲੋ ਦੇਸੀ ਅੰਗਰੇਜ਼ੀ, ਆਪਾਂ ਤਾਂ ਗੁੱਟ ਤੇ ਬੰਨ੍ਹ ਲਈ, ਸੋਹਣੀ ਲੱਗਣੀ ਚਾਹੀਦੀ ਹੈ। ਉਹੀ ਗੱਲ ਆ ਵੀ ਆਪਣੇ ਮਨ ਨੂੰ ਚੰਗੀ ਲੱਗਣੀ ਚਾਹੀਦੀ ਹੈ। ਐ ਨਹੀਂ ਹੁੰਦਾ ਵੀ ਮਹਿੰਗੀ ਚੀਜ਼ ਹੀ ਜ਼ਰੂਰੀ ਵਧੀਆ ਹੁੰਦੀ ਹੈ। ਆਪਾਂ ਆਪਣਾ ਜਦੋਂ ਚਾਅ ਪੂਰਾ ਕਰਨਾ ਹੋਵੇ, ਜੀਅ ਪੂਰਾ ਕਰਨਾ ਹੋਵੇ, ਤਾਂ ਸਸਤੀ ਚੀਜ਼ ਨਾਲ ਵੀ ਕਰ ਸਕਦੇ ਹਾਂ। ਤੇ ਮਹਿੰਗੀ ਚੀਜ਼ ਲਈ ਨਾ ਜਾਵੇ, ਸਸਤੀ ਨੂੰ ਲਵੋ ਨਾ। ਆਪਣਾ ਚਾਅ ਪੂਰਾ ਕਰਨ ਵਾਸਤੇ ਜਿਹੋ ਜਿਹਾ ਜੀਅ ਕਰੇ ਉਹੀ ਚੀਜ਼ ਲੈਣੀ ਚਾਹੀਦੀ ਹੈ। ਇਹ ਆਈ ਸੀ ਮੈਨੂੰ ਲੱਗਦਾ 1800 ਦੀਆਂ ਆਈਆਂ ਸੀ ਦੋਨੇ ਘੜੀਆਂ। ਇਹ ਆਈ ਸੀ 1100 ਦੀ, ਦੂਜੀ ਆਈ ਸੀ 800 ਦੀ। ਫਿਰ ਮੈਂ ਦੋ ਲੈ ਲਈਆਂ, ਮੈਂ ਕਿਹਾ ਚੱਲ ਬਦਲ ਬਦਲ ਕੇ ਬੰਨੀਆਂ ਜਾਂਦੀਆਂ ਨੇ, ਕਿਉਂਕਿ ਚੂੜੀਆਂ ਚਾੜੀਆਂ ਪਾਉਣ ਨਾਲੋਂ ਘੜੀ ਵੱਧ ਵਧੀਆ ਲੱਗਦੀ ਹੈ। ਇੱਧਰ ਹੱਥ 'ਚ ਮੈਂ ਤੇ ਕੀ ਹੈ ਗਜਰਾ ਜਿਹਾ ਪਾ ਲਿਆ ਇੱਕ। ਮੈਂ ਨਾ ਇੱਕ ਦਿਨ ਸੁੰਨੇ ਜਿਹੇ ਹੱਥ ਸੀ ਮੇਰੇ, ਮੈਨੂੰ ਸਾਡੀ ਗੁਆਂਢਣ ਨੇ ਟੋਕ ਕੇ ਕਹੀ, ਤੁਸੀਂ ਹੱਥ ਸੁੰਨੇ ਕਰੀ ਬੈਠੇ ਹੋ। ਫਿਰ ਮੈਨੂੰ ਵੀ ਐਂ, ਮੈਂ ਇੱਕ ਗਜਰਾ ਪਾ ਲਿਆ ਬਾਹਲੀਆਂ ਚੂੜੀਆਂ ਜਿਹੀਆਂ ਪਾਉਣ ਨਾਲ। ਹੁਣ ਤਾਂ ਮੈਂ ਪਾ ਲੈਂਦੀ ਹਾਂ, ਚੂੜੀਆਂ ਵੀ ਪਾ ਲੈਂਦੀ ਹਾਂ, ਆਪਾਂ ਹਰੇਕ ਚੀਜ਼ ਪਹਿਨ ਲੈਂਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕੰਚ ਦੀਆਂ ਚੂੜੀਆਂ ਅਸੀਂ ਵਰਤਾਂ ਤੇ ਤੀਆਂ ਨੂੰ ਚੜਾਉਣੀਆਂ ਨੇ। ਤੇ ਸ਼ਹਿਰਾਂ ਦਾ ਫਰਕ ਪੈ ਜਾਂਦਾ ਪਿੰਡਾਂ ਨਾਲੋਂ। ਪਿੰਡਾਂ 'ਚ ਆਪਾਂ ਥੋੜ੍ਹਾ ਜਿਹਾ ਘੱਟ ਉਹ ਕਰਦੇ ਹਾਂ ਤੇ ਸ਼ਹਿਰਾਂ ਦੇ ਵਿੱਚ ਥੋੜ੍ਹਾ ਜਿਹਾ ਤਿਉਹਾਰਾਂ ਨੂੰ ਜ਼ਿਆਦਾ ਮਨਾਇਆ ਜਾਂਦਾ। ਇਸ ਕਰਕੇ ਆਪਾਂ ਵੀ ਫਿਰ ਰੀਸ ਕਰ ਲਈਦੀ ਹੈ ਭੈਣਾਂ ਦੀ। ਅਸੀਂ ਸਾਰੀਆਂ ਇਕੱਠੀਆਂ ਜਾ ਕੇ ਚੜ੍ਹਾ ਕੇ ਆਉਣੇ ਆ ਚੂੜੀਆਂ ਕੰਚ ਦੀਆਂ। ਕੰਚ ਦੀਆਂ ਚੂੜੀਆਂ ਚੜ੍ਹਾ ਕੇ ਨਾ ਫਿਰ ਟੁੱਟਦੀਆਂ ਨਹੀਂ ਹੈਗੀਆਂ, ਇਹ ਹੋ ਜਾਂਦਾ, ਫਿਰ ਲਾਹ ਕੇ ਰੱਖਣੀਆਂ ਪੈਂਦੀਆਂ ਨੇ। ਜਦੋਂ ਕਿਸੇ ਦੇ ਆਪਾਂ ਨੂੰ ਗਮੀ ਸ਼ਾਦੀ 'ਚ ਜਾਣਾ ਪੈਂਦਾ, ਫਿਰ ਉਹਨਾਂ ਨੂੰ ਲਾਹ ਕੇ ਰੱਖਣਾ ਪੈਂਦਾ ਤੇ ਬਾਹਲੀਆਂ ਵਧੀਆ ਨਹੀਂ ਲੱਗਦੀਆਂ। ਤੇ ਇੱਕ ਗਜਰਾ ਜਿਹਾ ਵਧੀਆ ਲੱਗਦਾ ਪਾਇਆ ਹੋਇਆ ਹੱਥ 'ਚ, ਇੱਕ ਚੂੜੀ ਪਾਈ ਹੋਈ ਵਧੀਆ ਲੱਗਦੀ। ਤੇ ਆਪਾਂ ਦਿੱਤਾ ਭੈਣ ਦੇ ਸਵਾਲ ਦਾ ਜਵਾਬ ਵੀ ਇੰਨੇ ਦੀ ਆਈ ਹੈ ਘੜੀ ਮੇਰੀ।
ਤੇ ਆਪਣੀ ਦੇਸੀ ਜਿਹੀ ਘੜੀ ਹੈ, ਮੈਨੂੰ ਵੀ ਸੋਹਣੀ ਲੱਗਦੀ ਜਦੋਂ ਮੈਂ ਗੁੱਟ ਤੇ ਬੰਨ੍ਹ ਲੈਂਦੀ ਹਾਂ। ਕਹਿਣਗੇ ਆਪਣੀ ਤਾਰੀਫ ਆਪ ਹੀ ਕਰੀ ਜਾਂਦੀ। ਕਈ ਵਾਰ ਆਪਣੇ ਮਨ ਨੂੰ ਚੀਜ਼ ਵਧੀਆ ਲੱਗਦੀ ਹੈ ਤੇ ਉਹ ਫਿਰ ਸੋਹਣੀ ਹੋਈ ਕਿਹਾ ਜਾਂਦਾ ਉਹ ਚੀਜ਼ ਨੂੰ। ਲਓ ਜੀ, ਅੱਜ ਦਾ ਆਪਣਾ ਵਿਸ਼ਾ ਸੀ ਖੰਘ ਬਾਰੇ ਦੱਸ ਦਿੱਤਾ ਤੁਹਾਨੂੰ ਵੀ ਇਸ ਤਰ੍ਹਾਂ ਖੰਘ ਦੀ ਦਵਾਈ ਘਰੇ ਬਣਾ ਕੇ ਲੈ ਸਕਦੇ ਹੋ, ਕਿਉਂਕਿ ਹੁਣ ਗਰਦ ਦਾ ਕੰਮ, ਵਾਢੀ ਦਾ ਕੰਮ ਸੀ, ਸਾਰਿਆਂ ਨੂੰ ਇਹ ਖੰਘ ਵਗੈਰਾ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਆਪਾਂ ਘਰ ਵਿੱਚ ਦੇਸੀ ਨੁਕਤੇ ਨਾਲ ਆਪਣੀ ਸਿਹਤ ਦਾ ਖਿਆਲ ਰੱਖ ਸਕਦੇ ਹਾਂ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.